ਇਹ ਨਾਲ ਹੋਇਆ ਮਹਾਵੀਰ ਸਿੰਘ ਜੀ ਤੇ ਜਿਹੜੇ ਚੀਜ਼ ਹੋਏ ਨੇ ਉਹ ਕੀ ਲੱਗਦੀ ਸੀ ਤੁਹਾਡੇ ਕਿੰਨਾ ਸਮਾਂ ਹੋ ਗਿਆ ਸੀ ਕਿੱਥੇ ਨੌਕਰੀ ਕਰਦੇ ਸੀ ਉਹ ਜੀ ਬ੍ਰਦਰ ਹੀ ਮੇਰਾ ਵੱਡਾ ਉਹ ਗ੍ਰੈਪ ਚ ਨੌਕਰੀ ਕਰਦੇ ਹਾਂ ਉਹਨੂੰ 14-15 ਸਾਲ ਹੋ ਗਏ ਹਨ ਨੌਕਰੀ ਕਰਦੇ ਹਾਂ ਤੇ ਉੱਥੇ ਨੌਕਰੀ YouTube ਬਣਾਉਣ ਕੋ ਹਾਸਾ ਹੋਇਆ ਕਰੇਨ ਤੇ ਪਰ ਇੰਤਹਾਸਾ ਹੋਣ ਕਰਕੇ ਉਹਨਾਂ ਦੀ ਜੱਥੋ ਵੀ ਆ ਗਏ ਹਨ ਕਰਕੇ ਇੱਕ ਬੇਟਾ ਉਹਨਾਂ ਦੇ 14-15 ਸਾਲ ਦਾ ਵਾਈਫ ਆ ਮਾਤਾ ਪਿਤਾ ਨੇ ਇੰਨੇ ਮੱਲੋ ਨਾਰਮਲ ਪਰਿਵਾਰਾਂ ਜੀ ਆਈ ਤੇ ਬੜਾ ਔਖਾ ਹੋ ਗਿਆ ਜੀ ਕੀ ਕਰੀਏ ਹਾਂ ਸਾਡਾ ਤਿੰਨ ਮੱਲਾਂ ਪਤਾ ਲੱਗਾ ਕਿ ਉਹਨਾਂ ਦੇ ਵਿੱਚ ਕੋਈ ਫਰੈਂਡ ਦਾ ਫੋਨ ਆਇਆ ਕਿ ਉਹ ਅਜਨਬ ਦਾ ਬਰਦਰ ਤੁਹਾਡੇ ਦਾ ਐਕਸੀਡੈਂਟ ਹੋ ਗਿਆ ਐਕਸੀਡੈਂਟ ਹੋਣ ਕਰਕੇ ਨਾ ਥੋੜਾ ਸੱਟ ਲੱਗ ਗਈ ਆ ਤੇ ਉਤੋਂ ਬਾਅਦ ਜਾਈਏ ਉਹਨੂੰ ਦੁਬਾਰਾ ਫੋਨ ਕਰਕੇ ਉਹਨਾਂ ਨੂੰ ਪੁੱਛਿਆ ਤੇ ਉਹਨਾਂ ਨੂੰ ਕੋਈ ਦੱਸਿਆ ਨਹੀਂ ਪੈਣਾ ਮੁੜ ਕੇ ਫੇਰ ਜੀ ਇੱਕ ਦੋ ਹੋਰ ਬੰਦਿਆਂ ਨਾਲ ਕੰਟੈਕਟ ਕੀਤਾ ਉਤੋਂ ਬਾਅਦ ਜੀ ਸ਼ਾਮ ਨੂੰ 6 ਵਜੇ ਨਾ ਪਤਾ ਲੱਗਾ ਕਾਦੇ ਬ੍ਰਦਰ ਦੀ ਧੱਤ ਹੋ ਗਈ ਹੈ ਤੇ ਕੀ ਕਰਦੇ ਸੀ ਉਹ ਗ੍ਰਫਟ ਦੇ ਵਿੱਚ ਗ੍ਰਫਟ ਦੇ ਵਿੱਚ ਜੀ ਇਹ ਡੋਜ਼ਰ ਆਪਰੇਟਰ ਹਨ ਪਰੇਨਾ ਕੁਰਮਾ ਚਲਾਉਂਦੇ ਹਾਂ ਤੇ ਕੀ ਕਿਦਾਂ ਹਾਦਸਾ ਜੇ ਬਾਅਦ ਪਤਾ ਲੱਗਾ ਇਹ ਜੀ ਕੋ ਰੋਡ ਤੇ ਕੋਹਾੜੀ ਪੂਰੀ ਰੋਡ ਕਟਿੰਗ ਕਰਨ ਦੇ ਹਨ ਕੋਈ ਹਾਦਸਾ ਹੋ ਗਿਆ ਉੱਥੇ ਹਾਦਸਾ ਹੋ ਗਿਆ ਤੇ ਜੇ ਪਰਿਵਾਰ ਦੀ ਗੱਲ ਕੀਤੀ ਜਾਵੇ ਤੇ ਕਦੋਂ ਉਹਨਾਂ ਦਾ ਫੋਨ ਆਇਆ ਸੀ ਲਾਸਟ ਟਾਈਮ ਕੋ ਗੱਲ ਹੋਈ ਤੁਹਾਡੀ ਲਾਸਟ ਟਾਈਮ ਉਦੋਂ ਹੀ ਜੀ 11 12 ਵਜੇ ਨਾਲ ਗੱਲ ਹੋਈ ਹੈ ਤੇ ਠੀਕ ਠਾਕ ਹਨ ਨੋਰਮਲ ਗੱਲਾਂ ਜੋ ਆਮ ਪਰਿਵਾਰ ਦੇ ਵਿੱਚ ਹੁੰਦੀਆਂ ਨੇ ਇਹ ਹਾਲ ਚਾਲ ਨੇ ਇੱਕ ਦੂਜੇ ਦਾ ਵੀ ਠੀਕ-ਠਾਕ ਨੇ ਸਾਰੇ ਜਿਹੜਾ ਐਸਾ ਸੁਪਨਾ ਸੀ ਜਿਹੜਾ ਅਕਸਰ ਪਰਿਵਾਰਾਂ ਨਾਲ ਸ਼ੇਅਰ ਕਰਦੇ ਸੀ ਕਿ ਮੈਂ ਹੁਣ ਆ ਕੇ ਆ ਜਾਣਾ ਜਾਂ ਇਦਾਂ ਕਰਨਾ ਪਰਿਵਾਰ ਦੇ ਵਿੱਚ ਸੁਪਨੇ ਜੀ ਜਦੋਂ ਵੱਲੋਂ ਹੱਥ ਦਾ ਖੇਡਦਾ ਪਰਿਵਾਰ ਹੋਏ ਤੇ ਬੜੇ ਸੁਪਨੇ ਹੁੰਦੇ ਨੇ ਜੀ ਬੰਦੇ ਦੇ ਇਹ ਦਸੀਏ ਜੀ ਤੁਹਾਨੂੰ ਹੁਣ ਜੇ ਗੱਲ ਕੀਤੀ ਜਾਵੇ ਪਰਿਵਾਰ ਤੇ ਜਿਸ ਤਿੱਕੇ ਨਾਲ ਇਹ ਖਾਫਸ਼ਾ ਹੋਇਆ ਵਾ ਅਨੇ ਤੇ ਕੁਝ ਪਰਿਵਾਰ ਚ ਦੇਖਿਆ ਜਾਵੇ ਤਾਂ ਉਹਨਾਂ ਦਾ ਜਿਹੜਾ ਹਨ ਅੰਮ੍ਰਿਤਪੁਰਾ ਸਾਲ ਦਾ ਅੰਮ੍ਰਿਤ ਉਹਨਾਂ ਦੀ ਗੱਲ ਕਿ ਕਿਸ ਤਰ੍ਹਾਂ ਦਾ ਸੁਭਾਅ ਸੀ ਉਹਨਾਂ ਦਾ ਜਿਆ ਐਕਸਟਰਾ ਨਾਲ ਮਿਲਣ ਵਰਤਾਂ ਸੀ ਸਾਰੇ ਇਲਾਕੇ ਨਾਲ ਬਹੁਤ ਵਧੀਆ ਜੀ ਕੋਈ ਗਾਲੀ ਨਹੀਂ ਆ ਸਾਰਾ ਤੁਹਾਡਾ ਨਗਰ ਕੋਲੋਤਾ ਦਾ ਪੁੱਛ ਲੱਕਦੇ ਹੋ ਤੁਸੀਂ ਬਹੁਤ ਨਿਮਰ ਬੰਦੇ ਹੋ ਕੋਈ ਗਾਲੀ ਨਹੀਂ ਜੀ ਇਦਾਂ ਦੀ ਕਦੋਂ ਛੁੱਟੀ ਕੱਟ ਕੇ ਗਏ ਸੀ ਛੁੱਟੀ ਕੱਟ ਕੇ ਜੀ 20 22 ਦੇ ਨੂੰ ਉਹ ਇਹ ਕਿਆ ਨੂੰ ਬਹੁਤ ਬੇਤਨੀ ਹਾਂ ਜੀ ਅਦਿਆਸ ਤੋਂ ਮੈਂ ਹੀ ਚੜਾ ਕੇ ਆਇਆ ਉਹਨਾਂ ਨੂੰ ਕਦੋਂ ਆਰੀ ਬਾਰੀ ਨਿਕਲਦੇ ਪਰਿਵਾਰੀ ਮ੍ਰਿਤਕ ਕੋ ਦੇ ਜੀ ਕੱਲ ਨੂੰ ਆ ਰਹੀ ਹੈ ਜੀ ਮੇਰਾ ਨਾਮ ਐਮਟੀ ਡਰਾਈਵਰ ਜਗਤਾਰ ਸਿੰਘ ਸਰ ਜੀ ਤੁਸੀਂ ਇਸੇ ਮੈਕ ਵਿੱਚ ਚਾਹੇਓ ਇਹ ਮੈਕ ਵਿੱਚ ਕੀ ਕੰਮ ਹੁੰਦਾ ਵਾ ਕਰਮਵੀਰ ਹੁਣੇ ਕੀ ਕਰਦੇ ਸੀ ਇਹ ਜੀ ਇਦਾਂ ਹੈ ਕਿ ਸਾਡਾ ਇਹ ਪੀਵੀ ਵਿੱਚ ਤੇ ਹੁੰਦਾ ਵਾ ਬੀਆਰਓ ਬਾਲਰ ਰੋਡ ਵੈਸੇ ਇਹਦਾ ਨਾਮ ਹੈ ਜਨਰਲ ਰਜ਼ਰਵ ਇੰਜੀਨੀਅਰਸ ਫੋਰਸ ਸ਼ੀਮਾ ਸ਼ਰਕ ਸੰਗਠਨ ਬਾਲਰ ਰੋਡ ਇੱਕ ਗਲਤ ਹੈ ਨਾ ਥਲਸਾ ਨਾ ਹੋਈ ਇਸ ਨਾਲ ਦਾ ਸੰਬੰਧ ਹੈ ਅਰੰਗ ਦਾ ਕੰਮ ਕਰਦੇ ਆ ਇਹ ਰਿਪੋਰਟ ਬਣਾਉਣੇ ਮੋਰਚੇ ਬਣਾਉਣੇ ਕੋਲ ਜੋ ਵੀ ਮਤਲਬ ਰੋਡ ਬਣਾਉਣੇ ਏ ਬ੍ਰਿਜ ਬਣਾਉਣੇ ਇਹ ਸਾਰਾ ਸਾਡੇ ਮੈਕ ਨੂੰ ਦਿੱਤਾ ਹੋਇਆ ਹੈ ਤੇ ਜਿਹੜੇ ਕਰਨਬੀਰ ਸੀ ਇਹ ਕਿਤੇ ਕਿਤੇ ਨੌਕਰੀ ਕਰ ਚੁੱਕੇ ਨੇ ਜੀ ਸ਼ਹੀ ਨਗਰ ਵੀ ਰਹੇ ਨੇ ਐਕਸ ਨੰਬਰ RCC ਰੋਡ ਕਨੈਕਸ਼ਨ ਕੰਪਨੀ ਫਿਰ 54 ਲੈ 54 ਵਿੱਚ ਵੀ ਰਹੇ ਨੇ ਤੇ ਫਿਰ ਰਹੇ ਜੇ ਬਰਖਾਲਾ ਸ਼ਿਮਲਾ ਵੀ ਰਹੇ ਨੇ 116 RC ਕੱਲ ਕੀ ਹੋਇਆ ਲੱਗਾ ਤੁਹਾਨੂੰ ਪਤਾ ਹਾਂਜੀ ਕੱਲ ਜਿਹੜਾ ਹਾਦਸਾ ਆਇਆ ਕੱਲ ਤਾਂ ਇਦਾਂ ਜਿੱਦਾਂ ਸੌਣ ਚ ਆਪਾਂ ਨੂੰ ਆਉਣ ਡਿਆ ਕਿ ਮਲੇ ਡੋਜ਼ਰ ਚਲਾਉਣ ਡਿਆ ਸੀ ਬਲਾਸਟਿੰਗ ਹੋਇਆ ਬਲਾਸਟਿੰਗ ਤੋਂ ਬਾਅਦ ਇਹ ਡੋਜ਼ਰ ਮਾਰਚ ਕੀਤਾ 250 ਡੋਜ਼ਰ ਸੀ ਉਹ ਹਾਾਰੇ ਲਿਆ ਉਹ ਤਾਂ ਜਕਦਮ ਹਾਰ ਤੇ ਆ ਕਰਕੇ ਦੇਖ ਪਿਆ